ਬਾਈ, ਹੁਣ ਤਾਂ ਕਹਿ ਸਕਦੇ ਹਾਂ ਕਿ ਵਿਦੇਸਾਂ ਦੇ ਹਾਲਾਤ ਹੁਣ ਪਹਿਲਾਂ ਵਰਗੇ ਨਹੀਂ ਰਹੇ। ਕੈਨੇਡਾ ਕੈਨੇਡਾ ਕਾਫੀ ਟਾਈਮ ਤੋਂ ਲਾਈ ਹੁੰਦੀ ਸੀ ਪੰਜਾਬੀਆਂ ਨੇ ਕਿ ਅਸੀਂ ਕੈਨੇਡਾ ਜਾਣਾ, ਕੈਨੇਡਾ ਜਾਣਾ, ਪਰ ਹੁਣ ਕੈਨੇਡਾ ਦੇ ਹਾਲਾਤ ਅਜਿਹੇ ਹੋ ਚੁੱਕੇ ਨੇ ਕਿ ਕੈਨੇਡਾ ਵੱਲ ਹੁਣ ਬਹੁਤ ਹੀ ਘੱਟ ਪੰਜਾਬੀ ਮੂੰਹ ਕਰਦੇ ਨੇ। ਕੈਨੇਡਾ ਜਾਣ ਦਾ ਹੁਣ ਸੋਚਦੇ ਵੀ ਨਹੀਂ ਲੋਕ। ਕੁਝ ਕੁ ਲੋਕ ਹੀ ਹੋਣਗੇ ਜਿਹੜੇ ਹੁਣ ਨਾਂ ਲੈਂਦੇ ਹੋਣਗੇ ਵੀ ਆਪਾਂ ਕੈਨੇਡਾ ਜਾਣਾ, ਜਿਨ੍ਹਾਂ ਦਾ ਕੋਈ ਆਪਣਾ ਉਧਰ ਰਹਿੰਦਾ ਹੋਵੇਗਾ ਜਾਂ ਜਿਹੜੇ ਪਹਿਲਾਂ ਕੈਨੇਡਾ ਤੋਂ ਆਏ ਹੋਣਗੇ। ਬਾਕੀਆਂ ਦਾ ਰੁਝਾਨ ਹੁਣ ਕੈਨੇਡਾ ਵੱਲੋਂ ਬਿਲਕੁਲ ਹੀ ਘਟ ਚੁੱਕਿਆ ਹੈ, ਕਿਉਂਕਿ ਕੈਨੇਡਾ ਦੇ ਹਾਲਾਤ ਹੁਣ ਚੰਗੇ ਨਹੀਂ ਆ। ਹਾਲ ਹੀ ਵਿੱਚ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋ ਪੰਜਾਬੀ ਕੁੜੀਆਂ ਦਾ ਹੈ। ਦੇਖੋ, ਇਹ ਭੈਣਾਂ ਕੈਨੇਡਾ ਦਾ ਕੀ ਖੁਲਾਸਾ ਕਰਦੀਆਂ ਪਈਆਂ ਨੇ। ਹਾਸੇ ਹਾਸੇ ਵਿੱਚ ਇਹ ਬਹੁਤ ਹੀ ਵੱਡਾ ਸੱਚ ਦੱਸ ਗਈਆਂ ਨੇ ਕੈਨੇਡਾ ਦਾ। ਸੋ ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਹਾਂਜੀ, ਕੈਨੇਡਾ ਵਾਲਿਓ, ਕੀ ਚਾਹੀਦਾ? ਤੁਸੀਂ ਦੱਸੋ ਕੀ ਚਾਹੀਦਾ?
ਮੈਨੂੰ ਕੰਮ ਚਾਹੀਦਾ।
ਕੰਮ ਚਾਹੀਦਾ? ਨਹੀਂ ਹੈਗਾ। ਤੁਹਾਨੂੰ ਕੀ ਚਾਹੀਦਾ?
ਜਿੰਨੇ ਪੈਸੇ
ਤੁਹਾਨੂੰ ਕੀ ਚਾਹੀਦਾ?
ਸਾਹਮਣੇ ਖਤਮ ਹੋ ਗਿਆ। ਜਿੰਨੇ ਪੈਸੇ ਤੁਹਾਨੂੰ ਵੀਡੀਓ ਤੇ ਮਿਲਣੇ, ਅੱਧੇ ਚਾਹੀਦੇ।
ਹਾਂਜੀ, ਤੁਸੀਂ ਕਿਹੜੀ ਕੰਟਰੀ ਰਹਿੰਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇ ਤੁਸੀਂ ਪੰਜਾਬ ਰਹਿੰਦੇ ਹੋ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ ਜਾਂ ਫਿਰ ਨਹੀਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।